ਉਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜ਼ਖਮੀ ਪਿਆ ਛੋਟੇ ਭਰਾ ਨੇ ਕੀਤਾ ਵੱਡੇ ਭਰਾ ਦਾ ਕਤਲ ਪਿਓ ਨੂੰ ਵੀ ਕੀਤਾ ਬੁਰੀ ਤਰ੍ਹਾਂ ਜ਼ਖਮੀ ਜਾਣਕਾਰੀ ਮੁਤਾਬਕ ਵੱਟੇ ਭਰਾ ਨੇ 2 ਸਾਲ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀ ਤੇ 4 ਮਹੀਨੇ ਪਹਿਲਾਂ ਹੀ ਉਹ ਜੇਲ੍ਹ ਤੋਂ ਵਾਪਸ ਆਇਆ ਸੀ ਅਕਲਬੀਰ ਸਿੰਘ ਨੇ ਆਪਣੇ ਵੱਡੇ ਭਰਾ ਦੇ ਸੱਬਲ ਮਾਰ-ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜੀ ਆਸ ਵਿੱਚ ਹੀ ਪਰਿਵਾਰ ਇਹ ਆ ਪਹਿਲਾਂ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤਾਂ ਮਾਤਾ ਦੀ 78 ਲੰਗਾਂ ਦਾ ਡੈਥ ਹੋ ਗਈ ਸੀ ਉਸ ਤੋਂ ਬਾਅਦ ਫਿਰ ਇਹ ਜੇਲ੍ਹ ਚਲੇ ਗਿਆ ਸੀ ਜੇਲ੍ਹ ਤੋਂ ਬਾਅਦ ਇਹਦੀ ਜ਼ਮਾਨਤ ਕਰਾ ਲਈ ਉਸ ਤੋਂ ਬਾਅਦ ਫਿਰ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਲੋਂ ਵੀ ਸਵੇਰੇ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਕ ਨਹੀਂ ਪਿਆ ਹਸਪੀਟਲ ਜਿਹਨ ਕਤਲ ਕੀਤਾ ਸੀ ਆਪਣੀ ਬਾਦਾ ਪਹਿਲਾ ਉਹ ਉਹਦੀ ਰੱਤ ਸੀ ਉਹਦੀ ਰੱਤ ਹੋਈ ਹੈ ਜੀ ਕਿੰਨੀ ਕੁ ਉਮਰ ਆਦੀ ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ ਕੀ ਨਸ਼ਾ ਕਰਦੇ ਉਹਨਾਂ ਦੋ ਜਾਨਾਂ ਬਾਅਦ ਜੀ ਜਿਹੜੇ ਪਿਓ ਪੁੱਤ ਜਿ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰੂ ਪੀ ਜਾਂਦੇ ਸੀ ਉਮਰ ਕਿੰਨੀ ਸੀ ਛੋਟੇ ਭਾਈ ਦੀ ਸੀ ਛੋਟੇ ਭਰਾ ਦੀ ਹੈਗੀ ਸੀ 30 32 33 ਸਾਲ ਦਾ ਉਹਨਾਂ ਵਿਆਹ ਹੋਏ ਸੀ ਦੋਨੇ ਵਿਆਹੇ ਹੋਏ ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਵੀ ਬਹੁਤ ਪਰੇਸ਼ਾਨ ਕਰਦੇ ਸੀ ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਬੈਠੀਆਂ ਹਾਂ ਵੀ ਲੱਗਦਾ ਸੀ ਜਿਹੜੇ ਬੱਚੇ ਦੇ بڑے ਭਾਈ ਨੇ ਵੀ ਮਾਤਾ ਨੂੰ ਮਾਰਿਆ ਸੀ ਹਾਂਜੀ ਤੇ ਕੀ ਛੋਟੇ ਭਾਈ ਨੇ ਕੋਈ ਰੰਗ ਸੀ ਇਹ ਉਸ ਆਸ ਵਿੱਚ ਇੱਥੇ ਲੜਦੇ ਰਹਿੰਦੇ ਜੀ ਇੱਥੇ ਹੀ ਦੇਖਦੇ ਨਾ ਨਹੀਂ ਪਿੰਡ ਦੇ ਵਿੱਚ ਜਦੋਂ ਜਵਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਹੀ ਆਸ ਵਿੱਚ ਹੀ ਬਹੁਤ ਵਾਰੀ ਲੜੇ ਨੇ ਕਿੰਨੇ ਟਾਈਮ ਪਹਿਲਾਂ ਲੋਕਾਂ ਨੇ ਬਹੁਤ ਸਮਝਾਇਆ ਹਾਂਜੀ ਕਿੰਨਾ ਟਾਈਮ ਹੋ ਗਿਆ 6-7 ਮਹੀਨੇ ਪਹਿਲਾਂ ਉਹ ਵੀ ਲੜਦੇ ਹਾਂਜੀ ਹਾਂਜੀ ਇੱਕ ਤੁਸੀਂ ਪਿੰਡ ਵਾਲੇ ਰੋਕੇ ਵੀ ਉਹਨਾਂ ਨੂੰ ਨਹੀਂ ਪਿੰਡ ਵਾਲਿਆਂ ਨੇ ਬਹੁਤ ਸਮਝਾਇਆ ਸਰਪੰਚ ਸਾਹਿਬ ਨੇ ਬਹੁਤ ਸਵਾਰੀ ਸਮਝਾਇਆ ਪੰਚਾਇਤ ਨੇ ਹਾਂਜੀ ਬਸ ਆਸ ਵਿੱਚ ਜਦੋਂ ਨਸ਼ੇ ਰੁਸ਼ੇ ਦੇ ਵਿੱਚ ਹੋ ਜਾਂਦੀ ਉਹਦੋਂ ਲੜਾ ਨਿਉ ਠੀਕ ਠਾਕ ਰਹਿੰਦੇ ਸੀ ਕਿੰਨੇ ਇਕੱਠੇ ਰਹਿੰਦੇ ਸੀ ਇੰਨੇ ਪਹਿਲਾਂ ਇਕੱਠੇ ਰਹਿੰਦੇ ਸੀ ਉਹਨਾ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੋਂ ਨਾਲ ਪਰੇ ਹੋ ਜਾਈਏ ਤੇ ਉਹਦੇ ਪਤਾ ਨਹੀਂ ਕੀ ਮਨ ਚ ਆਇਆ ਇੱਥੇ ਆ ਕੇ ਰਹਾ ਤਾਂ ਉਹ ਬਣ ਰਹੇ ਸੀ ਇੱਥੇ ਇਹਦਾ ਪਿਓ ਥੇ ਜਿਹਦੀ ਡੈਥ ਹੋਈ ਹੈ ਬੱਟੇ ਭਰਾ ਛੋਟਾ ਭਰਾ ਉਧਰ ਲੱਗ ਰਿਹਾ ਉਹਨਾਂ ਦੇ ਦਾਰੂ ਤੋਂ ਲਾਵਾ ਕੋਈ ਨਸ਼ਾ ਕਰ ਰਿਹਾ ਦਾਰੂ ਦਾ ਲਾਵਾ ਜੀ ਦੇਖੋ ਹੋਰ ਨਸ਼ੇ ਬਹੁਤ ਨੇ ਮੈਡੀਕਲ ਨਸ਼ੇ ਹੋਗੇ ਇਹਨੂੰ ਪਤਾ ਨਹੀਂ ਸੀ ਲੱਗਦਾ ਕੀ ਖਾਂਦੇ ਨੇ ਕਿਵੇਂ ਕਹਿੰਦਾ ਜੀ ਕਹਿੰਦੇ ਪ੍ਰੋਫੈਸ਼ਨ ਦੇਖੋ ਐਸਾ ਕਹਿੰਦੇ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਜੀ ਬਿਲਕੁਲ ਬੋਲਦਾ ਜੀ ਕਿ ਜਿਵੇਂ ਦੋ ਭਾਈ ਵੇ ਲੜਦੇ ਰਹਿੰਦੇ ਸੀ ਇਹਨਾਂ ਦੀ ਮਾਂ ਮਰਨ ਤੋਂ ਪਹਿਲਾਂ ਹਾਂਜੀ ਉਹ ਵੀ ਲੜਦੇ ਸੀ ਜੀ ਬਾਹਰ ਲੜਨਾ ਸ਼ੁਰੂ ਦੇ ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ ਹਾਂਜੀ ਹਾਂਜੀ ਇਹਨਾਂ ਅਰਥੋਂ ਮੇਰਾ ਕੋ ਮਨਤਕ ਰਾਤ ਤੱਕ ਲੜਾਈ ਇਸ ਹੋਇਆ ਜੀ ਹਾਂਜੀ ਜਿਵੇਂ ਬੰਦੇ ਜਰਸੀ ਕੀ ਰੜਨਾ ਦੋ ਬੰਦੇ ਆਇਸ ਸਾਡੇ ਕੋ ਲੜਾਈ ਕੇਸ ਦੇ ਵਿੱਚ ਇੱਕ ਬਰਾਡ ਡੈਕ ਜਿਹਾ ਇੱਕ ਇੰਜਰ ਦੋ ਕੋਈ ਤੇ ਪਿਆ ਅਜੇ ਅਸੀਂ ਉਹਨੂੰ ਰੈਕਾ ਕਰਨਾ ਚਾਹੁੰਦੇ ਆ ਮੱਤੀ ਦੇ ਵਿੱਚ ਪਰ ਨਾਲ ਕੋਈ ਸਾਨੂੰ ਅਵੇਲੇਬਲ ਨਹੀਂ ਮਿਲਦਾ ਜਿਹੜਾ ਜਿਹੜਾ ਉਹ ਵੀ ਉਹਦੇ 60 ਸਾਲ ਹੈ ਕੀ ਨਾਮ ਉਹਦਾ ਰਾਮ ਸਿੰਘ ਤੇ ਜਿਹੜਾ ਉਹ ਆਹ ਪਿੰਡ ਪੁਨੀਆ ਜਿਹੜਾ ਦੂਸਰਾ ਜਿਹੜਾ ਰੈਕ ਫੀਲ ਹੈ ਉਹ ਇਹਨਾਂ ਦੇ ਵਿੱਚ ਲੱਗੂ ਉਹ ਇਹਦਾ ਮੁੰਡਾ ਲੱਗਦਾ ਹੈ ਉਹਦੀ ਕਿੰਨੀ ਉਮਰ ਹੈ ਉਹਦੀ 35 ਸਾਲ ਹੋਊਗੀ 32 ਸਾਲ ਕੀ ਨਾਮ ਕੀ ਉਹਦਾ ਜੰਤੀਵਨ ਸਿੰਘ ਲੱਗਦਾ ਕਿ ਇਹ 20 ਸੀ ਦਾ ਮਾਰਿਆ ਉਹਨੂੰ ਲੱਗਦਾ ਇਹਦਾ ਪੋਸਮੋਟਮ ਵੀ ਹੋਰ ਤੋਂ ਬਾਅਦ ਹੀ ਟੇਕਰ ਰਹਿ ਗਿਆ ਜੀ ਇਹ ਤਾਂ ਜਿਹੜਾ ਮੈਨੂੰ ਰੈਫਰ ਕਰ ਰਹੇ ਉਹਦੀ ਚਿੰਤਾ ਦੀ ਕਿਤੇ ਕਿਵੇਂ ਵੀ ਸੁਰਤੇ ਵੀ ਵਾਰ ਹੈਗੇ ਆ ਹਫਤੇ ਵੀ ਆ ਕੋਈ ਚੀਜ਼ ਪਰ ਹਿਆਦ ਨੂੰ ਲੱਗ ਰਿਹਾ ਨਹੀਂ ਕਿੱਥੋਂ ਕਹ ਸਕਦਾ ਸੋ ਸੋ ਕੋਈ ਰਾਤ ਨੂੰ ਲੜਾਈ ਹੋਈ ਸੀ ਕੀ ਕੇਸ ਆ ਤੇ ਕਿਹੜੇ ਪਿੰਡ ਹੋਏ ਸੀ ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਸੰਭਣਾ ਨਾਲ ਕੋਟ ਕੋਟ ਕੇ ਮਾਰ ਦਿੰਦਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦੁੱਦਾ ਕਿੰਨੇ ਦਿਨ ਦੀ ਗੱਲ ਹੈ ਇਹ ਕੱਲ ਸ਼ਾਮ ਮੌਰਾਤ 9:30 ਵਜੇ ਦੋ ਦਸ ਨੇ ਨਿਸ਼ਾਨ ਕੀਤਾ ਹੈ ਜੀ ਕਿਸ ਦਾ ਹਾਂ ਨਿਸ਼ਾਦੀ ਕਿਸੰਦਾ ਬੰਦਾ ਹੈ ਤੇ ਆਪ ਵੀ ਤੇ ਵੀ ਉਹ ਬੈਠੇ ਉੱਥੇ ਸ਼ਰਾਬ ਵਗੈਰਾ ਪਿੰਦੇ ਸੀ ਕਿ ਲੰਬੀਸ਼ ਕੀ ਰਹੀਏ ਬੰਦੇ ਦੀ ਕਾਰਨ ਕੀ ਰੇ ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਕੁਝ ਜ਼ਮੀਨ ਲਵਾ ਦਿੱਤੀ ਸੀ ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਸੀ ਇਹ ਕਹਿੰਦਾ ਸੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇਵੇ। ਇਹ ਦੇ ਚਾਹੀਦਾ ਨਾਂ ਕਿਸ ਦੇ ਲਈ ਉਮਰ ਹੋਵੇ? ਉਹਦਾ ਨਾਂ ਸੀਗਾ ਜਗਜੀਵਨ ਸਿੰਘ ਉਮਰ ਉਹ 38 ਸਾਲ ਆ। ਤੇ ਬਜ਼ੁਰਗ ਦੀ ਉਮਰ ਕਿੰਨੀ ਹੈ? ਬਜ਼ੁਰਗ ਦੀ ਉਮਰ 70 ਸਾਲ ਆ। ਕੀ ਪੋਜੀਸ਼ਨ ਦੀ ਬਜ਼ੁਰਗ ਦੀ ਹੈ? ਪੋਜੀਸ਼ਨ ਠੀਕ ਹੈ ਬਜ਼ੁਰਗ ਠੀਕ ਨੇ। ਜਿਹੜਾ ਜਗਜੀਵਨ ਦੀ ਤਾਂ ਡੈਥ ਹੋ ਗਈ ਸੀਗਾ। ਇਹ ਵੀ ਸੁਣਿਆ ਜਿਹੜਾ ਵੀ ਡੈਥ ਹੋਈ ਆ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ। ਹਾਂ ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦਾ ਇਹ ਅੱਜ ਮ੍ਰਿਤਕ ਹੈ। ਉਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ। ਸੋਹਾਂ ਭਰਾ ਦੀ ਵੀ ਪਹਿਲਾਂ ਕੋਈ ਲੜਾਈ ਦੇ ਕੋਈ ਮਾਮਲੇ ਆਏ ਨਹੀਂ ਸਾਹਮਣੇ ਜੀ। ਪ੍ਰੋਟੀਨ ਮੈਟਰ ਚ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਦਮੀ ਨੇ ਦੋ। ਜਿਹਦੇ ਹੁਣ ਵਾਰੀ ਆ ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ। ਇਹ ਆਪਣੇ ਆਪਣੇ ਉੱਪਰ ਹਮਾਰੇ। ਨਾ ਪਹਿਲਾਂ ਕੋਈ ਪਰਚਾ ਨਹੀਂ। ਹੁਣ ਉਹ ਤੇ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਜੀ। ਗ੍ਰਿਫਤਾਰ। ਗ੍ਰਿਫਤਾਰ ਕਰ ਲਿਆ। ਜੀ ਕੀ ਮੁਕੱਦਮਾ ਦਰਜ ਹੋ ਗਿਆ ਜੀ? ਮੁਕੱਦਮਾ ਦਰਜ ਹੋ ਗਿਆ ਜੀ। ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ ਨਸ਼ਾ ਛਡਾਓ ਚ ਮਾਹਿਰ ਵੈਦ ਬਲਵਿੰਦਰ ਸਿੰਘ ਲੋਮਿਸ਼ 9883877000 ਬਿਨਾਂ ਤੋੜ ਤਕਲੀਫ ਤੋਂ ਬਿਨਾਂ ਦਾਖਲ ਹੋਏ ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ ਸ਼ਰਾਬ ਹੈਰੋਇਨ ਸਮੈਕ ਅਫੀਮ ਗਾਂਜਾ ਚਿੱਟਾ ਪੁੱਕੀ ਟੀਕੇ ਗੋਲੀਆਂ ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ ਸਾਡੀ ਦਵਾਈ 100% ਆਯੁਰਵੈਦਿਕ ਹੈ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਦੇਸ਼ ਵਿਦੇਸ਼ ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ ਲੋਮ ਸ਼੍ਰਿਸ਼ੀ ਹਰਬਲ ਟ੍ਰੀਟਮੈਂਟ ਪਟਿਆਲਾ ਰੋਡ ਚੰਨੋ ਸੰਗਰੂ 9883877000